ਮੇਰੀ ਕਹਾਣੀ ਹੈ ਨਾਨੀ ਦਾ ਚਰਖਾ। ਬਚਪਨ ਦੀਆਂ ਬਹੁਤ ਸਾਰੀਆਂ ਗੱਲਾਂ ਜਦੋਂ ਦੁਬਾਰਾ ਚੇਤੇ ਆਉਂਦੀਆਂ ਨੇ ਤਾਂ ਉਹਨਾਂ ਵਿੱਚੋਂ ਕੁਝ ਕਹਾਣੀਆਂ ਵੀ ਜੰਮਦੀਆਂ ਨੇ। ਅਜਿਹੀਆਂ ਯਾਦਾਂ ਚੋਂ ਇੱਕ ਕਹਾਣੀ ਨਾਨੀ ਦਾ ਚਰਖਾ। ਸਤੰਬਰ ਦੀਆਂ ਸਾਰੀਆਂ ਛੁੱਟੀਆਂ ਨਾਨੀ ਨੇ ਚਰਖੇ ਦਾ ਖਹਿੜਾ ਨਹੀਂ ਸੀ ਛੱਡਿਆ। ਪਤਾ ਨਹੀਂ ਕਿਵੇਂ ਉਸ ਨੂੰ ਪਤਾ ਲੱਗ ਗਿਆ ਸੀ ਕਿ ਸ਼ਹਿਰ ਦੀ ਇਸ ਸੜਕ ਉੱਪਰ ਰੂੰ ਪਿੰਜਣ ਵਾਲਿਆਂ ਦੇ ਕਾਰਖਾਨੇ ਨੇ। ਬਸ ਹਰ ਰੋਜ਼ ਨਾਨੀ ਨੇ ਨੌਕਰਾਣੀ ਨੂੰ ਰੂੰ ਦੀ ਗਠੜੀ ਚੁਕਾ ਕੇ ਉਸ ਕਾਰਖਾਨੇ ਉੱਪਰ ਲੈ ਜਾਣੀ। ਫੁੰਮਨ ਸਿੰਘ ਚੰਗਾ ਬੰਦਾ ਸੀ, ਮਿਹਨਤੀ ਸੀ ਤੇ ਆਪਣਾ ਮੂੰਹ ਸਿਰ ਢੱਕ ਕੇ ਆਪਣੇ ਕੰਮ ਵਿੱਚ ਲੱਗਾ ਰਹਿੰਦਾ। ਇਹ ਉਸ ਦਾ ਆਪਣਾ ਪੇਂਜਾ ਸੀ। ਇੱਕ ਨੌਕਰ ਉਸ ਨੇ ਰੱਖਿਆ ਹੋਇਆ ਸੀ। ਉਹ ਰੂੰ ਨੂੰ ਪਿੰਜਦਾ ਤੇ ਫਿਰ ਉਸ ਦੀਆਂ ਰਜਾਈਆਂ ਭਰ ਕੇ ਗਾਹਕਾਂ ਦੇ ਹਵਾਲੇ ਕਰ ਦਿੰਦਾ। ਇਹਨਾਂ ਗਾਹਕਾਂ ਚੋਂ ਇੱਕ ਗਾਹਕ ਮੇਰੀ ਨਾਨੀ ਵੀ ਸੀ, ਜਿਹੜੀ ਆਏ ਦਿਨ ਕੋਈ ਨਾ ਕੋਈ ਰਜਾਈ ਖੋਲ੍ਹ ਕੇ ਉਸ ਦੀ ਲੋਗੜ ਬਣਦੀ ਜਾ ਰਹੀ ਰੂੰ ਨੂੰ ਚਾਦਰ ਵਿੱਚ ਬੰਨ੍ਹ ਕੇ ਫੁੰਮਨ ਸਿੰਘ ਦੇ ਪੇਂਜੇ ਉੱਪਰ ਲੈ ਜਾਂਦੀ। ਫੁੰਮਨ ਸਿੰਘ ਦੀ ਉਹ ਹੱਟੀ ਸਾਡੇ ਸਕੂਲ ਦੇ ਰਾਹ ਵਿੱਚ ਪੈਂਦੀ ਸੀ। ਸਕੂਲੋਂ ਛੁੱਟੀ ਹੁੰਦਿਆਂ ਹੀ ਜੇਕਰ ਫੁੰਮਨ ਸਿੰਘ ਦੇ ਪੇਂਜੇ ਕੋਲ ਨਾਨੀ ਟੱਕਰ ਜਾਂਦੀ ਤਾਂ ਅਸੀਂ ਨਾਨੀ ਦੇ ਦੁਆਲੇ ਹੋ ਜਾਂਦੇ ਤੇ ਨਾਨੀ ਦੀ ਛੁੱਟੀ ਹੋਣ ਦੀ ਉਡੀਕ ਕਰਦੇ। ਸਾਨੂੰ ਚਾਅ ਹੁੰਦਾ ਕਿ ਨਾਨੀ ਸਾਨੂੰ ਰਾਹ 'ਚੋਂ ਖਾਣ ਵਾਲੀ ਕੋਈ ਨਾ ਕੋਈ ਚੀਜ਼ ਜ਼ਰੂਰ ਲੈ ਕੇ ਦੇਵੇਗੀ। ਘਰ ਪਹੁੰਚ ਕੇ ਬਸਤੇ ਸੁੱਟ ਕੇ ਸ਼ੁਰੂ ਹੁੰਦਾ ਨਾਨੀ ਨੂੰ ਨਾਨੀ ਚੇਤੇ ਕਰਾਉਣ ਦਾ ਕੰਮ। ਉਹ ਰਜਾਈ ਫਰਸ਼ ਉੱਪਰ ਵਿਛਾ ਕੇ ਮੋਟੀ ਕੰਧੂਈ ਸੂਈ ਨਾਲ ਨਗੰਦੇ ਮਾਰ ਰਹੀ ਹੁੰਦੀ ਤੇ ਅਸੀਂ ਉਸ ਉੱਪਰ ਲੋਟਣੀਆਂ ਮਾਰ ਰਹੇ ਹੁੰਦੇ। ਨਾਨੀ ਨੇ ਝੂਠ ਮੂਠ ਸਾਨੂੰ ਡਾਂਟਣਾ, ਝਿੜਕਣਾ, ਪਰ ਨਾਨੀ ਦੀ ਝਿੜਕ ਨੂੰ ਤਾਂ ਅਸੀਂ ਟਿੱਚ ਨਹੀਂ ਸਾਂ ਜਾਣਦੇ। ਨਾਨੀ ਕੋਈ ਬੇਗਾਨੀ ਥੋੜ੍ਹੀ ਸੀ, ਨਾਨੀ ਤਾਂ ਸਾਡੀ ਆਪਣੀ ਸੀ। ਉਹ ਇੱਕ ਇੱਕ ਕਰਕੇ ਸਾਰੀਆਂ ਰਜਾਈਆਂ ਜਦੋਂ ਪਿੰਜਾ ਕੇ, ਭਰਾ ਕੇ ਨਗੰਦ ਚੁੱਕੀ, ਤਾਂ ਇੱਕ ਦਿਨ ਅਸੀਂ ਦੇਖਿਆ ਕਿ ਨਾਨੀ ਵਿਹੜੇ ਵਿੱਚ ਪੀੜ੍ਹੀ ਉੱਪਰ ਬੈਠੀ ਕੱਪੜੇ ਤਹਿ ਕਰ ਰਹੀ ਸੀ ਤੇ ਸਾਨੂੰ ਲੱਗਿਆ ਕਿ ਨਾਨੀ ਕੁਝ ਪਰੇਸ਼ਾਨ ਹੈ। ਅਸੀਂ ਦੋਵੇਂ ਭੈਣ ਭਰਾ ਨਾਨੀ ਦੇ ਦੁਆਲੇ ਹੋ ਗਏ। ਅਸੀਂ ਉਹਨਾਂ ਨੂੰ ਬੀਜੀ ਆਖਦੇ ਸਾਂ। ਆਪਣੀ ਦਾਦੀ ਨੂੰ ਅਸੀਂ ਸਾਰੇ ਜਣੇ ਬੇਬੇ ਜੀ ਆਖਿਆ ਕਰਦੇ ਸਾਂ। "ਬੇਜੀ, ਕੀ ਗੱਲ ਹੈ? ਤੁਸੀਂ ਉਦਾਸ ਕਿਉਂ ਹੋ? ਹਾਂ ਹਾਂ ਬੇਜੀ, ਦੱਸੋ, ਅਸੀਂ ਉਸ ਦਾ ਕੁਝ ਕਰਾਂਗੇ।" ਸਾਡੀਆਂ ਗੱਲਾਂ ਸੁਣ ਕੇ ਨਾਨੀ ਹੱਸ ਪਈ ਤੇ ਕਹਿਣ ਲੱਗੀ, "ਵੇਖ ਕਿਵੇਂ ਦਾਨਿਆਂ ਵਾਂਗ ਗੱਲਾਂ ਕਰਦੇ ਨੇ। ਹਾਲੇ ਤੁਸੀਂ ਨਿਆਣੇ ਹੋ, ਨਿਆਣੇ ਹੀ ਰਹੋ, ਸਿਆਣੇ ਨਾ ਬਣੋ।"
ਅਸਲ ਵਿੱਚ ਵਿਚਲੀ ਗੱਲ ਤਾਂ ਇਹ ਸੀ ਕਿ ਰਜਾਈਆਂ ਖ਼ਤਮ ਹੋ ਗਈਆਂ ਸਨ, ਨਾਨੀ ਵਿਹਲੀ ਹੋ ਗਈ ਸੀ ਤੇ ਹੁਣ ਉਸਨੇ ਵਾਪਸ ਆਪਣੇ ਪਿੰਡ ਜਾਣ ਲਈ ਕਹਿਣਾ ਸ਼ੁਰੂ ਕਰ ਦਿੱਤਾ। ਉਹ ਛੋਟੀ ਮਾਸੀ ਕੋਲ ਜਾ ਕੇ ਰਹਿਣਾ ਚਾਹੁੰਦੀ ਸੀ, ਪਰ ਮੰਮੀ ਨੇ ਨਾਨੀ ਨੂੰ ਰੋਕਿਆ ਹੋਇਆ ਸੀ। ਉਹ ਨਾਨੀ ਨੂੰ ਮਾਮੇ ਦੇ ਵਿਆਹ ਤੱਕ ਰੋਕਣਾ ਚਾਹੁੰਦੀ ਸੀ। ਮਾਮੇ ਦਾ ਵਿਆਹ? ਸਾਡੇ ਕੰਨ ਖੜ੍ਹੇ ਹੋ ਗਏ। ਅਸੀਂ ਵੀ ਜਾਵਾਂਗੇ। ਸ਼ਾਬਾਸ਼ ਜੀ, ਆਹੋ ਜੀ, ਮਾਮੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਸੋਹਣੀ ਮਾਮੀ ਆਊਗੀ, ਲੱਡੂ ਪੇੜੇ ਲਿਆਊਗੀ। ਅਸੀਂ ਛੋਟੇ ਨਿਆਣੇ ਸਾਂ, ਸਾਨੂੰ ਆਪਣੇ ਨਿਆਣਪੁਣੇ 'ਚ ਕੁਝ ਵੀ ਖ਼ਬਰ ਨਹੀਂ ਸੀ। ਬਹੁਤ ਬਾਅਦ 'ਚ ਪਤਾ ਲੱਗਿਆ ਕਿ ਮਾਮਾ ਤਾਂ ਘਰ ਛੱਡ ਕੇ ਸਾਧ ਦੇ ਡੇਰੇ ਜਾ ਬੈਠਾ ਸੀ ਤੇ ਉਸ ਨੂੰ ਮਨਾਉਣ ਲਈ ਕਈ ਰਿਸ਼ਤੇਦਾਰ ਭੇਜੇ ਗਏ ਸਨ। ਪਰ ਇਸ ਤੋਂ ਵੀ ਵੱਧ ਜਿਸ ਗੱਲ ਦਾ ਨਾਨੀ ਨੂੰ ਅਫ਼ਸੋਸ ਸੀ, ਉਹ ਸੀ ਉਸ ਦੇ ਵਿਹਲੇ ਹੋ ਜਾਣ ਦਾ। ਘਰ ਵਿੱਚ ਕੋਈ ਕੰਮ ਜੋ ਨਹੀਂ ਸੀ ਰਿਹਾ। "ਬੀਜੀ, ਤੁਸੀਂ ਰੂੰ ਲੈ ਕੇ ਨਾ ਸਾਨੂੰ ਖੇਸ ਹੀ ਬਣਾ ਦਿਓ।" "ਕਿਉਂ, ਖੇਸਾਂ ਦੀ ਕਮੀ ਹੋ ਗਈ ਹੈ?" ਨਾਨੀ ਨੇ ਪੁੱਛਿਆ। "ਨਹੀਂ ਨਹੀਂ, ਕਮੀ ਤਾਂ ਕੋਈ ਨਹੀਂ, ਪਰ ਜਿਹੜੇ ਹੈਨ ਉਹ ਸਾਰੇ ਪੁਰਾਣੇ ਹੋ ਗਏ ਨੇ। ਚਾਰ ਜੋੜੇ ਨਵੇਂ ਬਣ ਜਾਣਗੇ ਤਾਂ ਠੀਕ ਰਹਿਣਗੇ।" ਮੰਮੀ ਨੇ ਨਾਨੀ ਨੂੰ ਦੱਸਿਆ ਤੇ ਨਾਨੀ ਆਪਣੇ ਜਾਣ ਦਾ ਪ੍ਰੋਗਰਾਮ ਛੱਡ ਕੇ ਖੇਸ ਤਿਆਰ ਕਰਨ ਦੇ ਕੰਮ ਵਿੱਚ ਰੁੱਝ ਗਈ। ਨਵੀਂ ਰੂੰ ਲਿਆਂਦੀ ਗਈ ਤੇ ਫੁੰਮਨ ਸਿੰਘ ਦੇ ਪੇਂਝੇ 'ਚੋਂ ਉਚੇਚਾ ਪਿੰਜਵਾਈ ਗਈ। ਸਾਰੇ ਰਾਹ ਨਾਨੀ ਬੁੜਬੁੜ ਕਰਦੀ ਰਹੀ। ਉਸ ਨੂੰ ਸ਼ੱਕ ਸੀ ਕਿ ਫੁੰਮਣ ਨਵੀਂ ਰੂੰ ਰੱਖ ਕੇ ਉਸ ਵਿੱਚ ਪੁਰਾਣੀ ਮਿਲਾ ਦਿੰਦਾ ਹੈ। ਉਹ ਚਾਰ ਜੋੜੇ ਖੇਸਾਂ ਦੀ ਰੂੰ ਜੁਲਾਹੇ ਤੋਂ ਪੁੱਛ ਕੇ ਲੈ ਕੇ ਆਈ ਸੀ। ਰੂੰ ਆਈ ਤੇ ਚਰਖਾ ਵੀ ਆ ਗਿਆ। ਵਾਹ ਜੀ ਵਾਹ, ਚਰਖਾ ਅਸੀਂ ਪਹਿਲਾਂ ਕਦੇ ਨਹੀਂ ਸੀ ਦੇਖਿਆ। ਗੁਆਂਢੀਆਂ ਦੇ ਘਰੋਂ ਮੰਗ ਕੇ ਲਿਆਂਦਾ। ਇਹ ਚਰਖਾ ਵਿਹੜੇ ਵਿੱਚ ਵਿਚਾਲੇ ਰੱਖ ਕੇ ਰੱਖ ਦਿੱਤਾ। ਨਾਨੀ ਨੇ ਚਰਖੇ ਨੂੰ ਪਹਿਲਾਂ ਮੱਥਾ ਟੇਕਿਆ, ਫਿਰ ਉਸ ਦਾ ਹਿੱਸਾ ਹਿੱਸਾ ਇੰਜ ਚੈੱਕ ਕੀਤਾ ਜਿਵੇਂ ਸਿਆਣਾ ਡਰਾਈਵਰ ਗੱਡੀ ਚਲਾਉਣ ਤੋਂ ਪਹਿਲਾਂ ਉਸ ਦਾ ਇੰਜਰ ਪਿੰਜਰ ਠੋਕ ਵਜਾ ਕੇ ਦੇਖਦਾ। "ਨਾਨੀ, ਤੁਹਾਨੂੰ ਚਲਾਉਣਾ ਆਉਂਦਾ ਹੈ?" ਇਸ ਤੋਂ ਪਹਿਲਾਂ ਤਾਂ ਸਾਡੇ ਵਾਸਤੇ ਚੱਚਾ ਚਰਖਾ ਸਿਰਫ਼ ਆਪਣੀਆਂ ਕਿਤਾਬਾਂ ਵਿੱਚ ਹੀ ਸੀ। ਸੱਚਮੁੱਚ ਦਾ ਚਰਖਾ ਅਸੀਂ ਪਹਿਲੀ ਵਾਰੀ ਦੇਖ ਰਹੇ ਸਾਂ ਤੇ ਸਾਡੀ ਦੂਜੀ ਉਤਸੁਕਤਾ ਇਸ ਦੇ ਚੱਲਣ ਬਾਰੇ ਸੀ। ਨਾਨੀ ਨੇ ਚਰਖੇ ਦੀ ਮਾਲ ਸੂਤ ਕੀਤੀ, ਤਕਲੇ ਤੇ ਮਾਲ ਦੀ ਸੰਗਤ ਦਾ ਅੰਦਾਜ਼ਾ ਲਗਾਇਆ ਤੇ ਫਿਰ ਮੈਨੂੰ ਕੌਲੀ ਵਿੱਚ ਸਰ੍ਹੋਂ ਦਾ ਤੇਲ ਲਿਆਉਣ ਲਈ ਕਿਹਾ। ਚਰਮਖਾ ਨੂੰ ਤੇਲ ਲਗਾ ਕੇ ਚਰਖੇ ਦੀ ਹੱਥੀ ਨੂੰ ਦੋ ਚਾਰ ਵਾਰ ਘੁਮਾ ਕੇ ਤਕਲੇ ਦੀ ਸਥਿਤੀ ਨੋਟ ਕੀਤੀ। ਨਵੀਂ ਪਿੰਜੀ ਰੂੰ ਦੀਆਂ ਬਣਾਈਆਂ ਹੋਈਆਂ ਪੂਣੀਆਂ ਚੋਂ ਇੱਕ ਪੂਣੀ ਹੱਥ ਵਿੱਚ ਫੜ ਕੇ ਉਸ ਦੀ ਪਹਿਲੀ ਤੰਦ ਹੱਥ ਨਾਲ ਵੱਟੀ ਗਈ। ਉਪਰੰਤ ਉਸ ਨੂੰ ਤਕਲੇ ਦੇ ਦੁਆਲੇ ਵਲ ਕੇ ਨਾਨੀ ਨੇ ਪਹਿਲੀ ਤੰਦ ਕੱਤੀ। ਅਸੀਂ ਸਾਰੇ ਜਣੇ ਚਰਖੇ ਦੇ ਦੁਆਲੇ ਬੈਠੇ ਬੜੇ ਹੀ ਅਚਰਜ ਭਰੇ ਅੰਦਾਜ਼ ਵਿੱਚ ਮੰਤਰ-ਮੁਗਧ ਹੋਏ ਚਰਖੇ ਦਾ ਘੁੰਮਣਾ, ਫਿਰ ਤਕਲੇ ਉੱਪਰ ਗਲੋਟੇ ਦਾ ਬਣਨਾ ਦੇਖਦੇ ਰਹੇ। ਇੱਕ ਵਾਰੀ ਤਾਂ ਸਾਨੂੰ ਆਪਣੀਆਂ ਸ਼ਰਾਰਤਾਂ ਭੁੱਲ ਗਈਆਂ।
ਇੱਕ ਵਾਰੀ ਸਾਨੂੰ ਨਵੀਂ ਖੇਡ ਲੱਭ ਗਈ। ਨਾਨੀ ਦਾ ਜਿਵੇਂ ਚਰਖਾ ਕੱਤਣ ਵਿੱਚ ਪਹਿਲਾਂ ਤੋਂ ਹੀ ਮਾਹਰ ਸੀ। ਆਪਣੇ ਕੰਮ ਵਿੱਚ ਇੰਨੀ ਮਗਨ ਸੀ ਕਿ ਉਹ ਸਾਨੂੰ ਭੁੱਲ ਹੀ ਗਈ। ਉਸ ਦੇ ਹੱਥ ਦਾ ਉੱਪਰ ਹੇਠਾਂ ਜਾਣਾ ਸਾਡੇ ਲਈ ਬੜਾ ਦਿਲਚਸਪ ਸੀ। ਅਸੀਂ ਵੀ ਝੂਠੀ ਮੂਠੀ ਚਰਖਾ ਕੱਤਣ ਦੀ ਰੀਸ ਲਗਾਉਣੀ ਸ਼ੁਰੂ ਕਰ ਦਿੱਤੀ। ਚਰਖਾ ਸਾਡੇ ਘਰ ਵਿੱਚ ਇਕੱਲਾ ਨਹੀਂ ਸੀ ਆਇਆ, ਆਪਣੇ ਨਾਲ ਕਿੰਨਾ ਕੁਝ ਲੈ ਕੇ ਆਇਆ ਸੀ। ਪੂਣੀਆਂ ਦੀ ਟੋਕਰੀ, ਗਲੋਟਿਆਂ ਦਾ ਛਿੱਕੂ, ਅਟੇਰਨਾ, ਅਟੇਰਨੇ ਤੋਂ ਲੱਥੀਆਂ ਅੱਟੀਆਂ, ਰੂੰ ਤੋਂ ਬਣਦੀਆਂ ਪੂਣੀਆਂ ਤੇ ਪੂਣੀਆਂ ਤੋਂ ਗਲੋਟੇ ਤੇ ਗਲੋਟਿਆਂ ਤੋਂ ਅੱਟੀਆਂ, ਇਹ ਸਾਰਾ ਕੁਝ ਘਰ ਵਿੱਚ ਹੁੰਦਾ ਦੇਖ ਕੇ ਬੜਾ ਮਜ਼ਾ ਆ ਰਿਹਾ ਸੀ। ਫਿਰ ਇੱਕ ਦਿਨ ਨਾਨੀ ਸਾਰੀਆਂ ਅੱਟੀਆਂ ਥੈਲੇ ਵਿੱਚ ਪਾ ਕੇ ਇਲਮੇ ਜੁਲਾਹੇ ਦੀ ਦੁਕਾਨ ਉੱਪਰ ਲੈ ਗਈ। ਅਸੀਂ ਦੋਵੇਂ ਭੈਣ ਭਰਾ ਉਸ ਦੇ ਨਾਲ ਗਏ। ਇਲਮਦੀਨ, ਜਿਸ ਨੂੰ ਸਾਰੇ ਇਲਮਾ ਚਾਚਾ ਕਹਿੰਦੇ ਸਨ, ਅੱਟੀਆਂ ਦਾ ਧਾਗਾ ਪਰਖਿਆ, ਫਿਰ ਕਹਿਣ ਲੱਗਿਆ, "ਅੰਮਾ, ਚਾਰ ਜੋੜੀਆਂ ਤੋਂ ਪਾਈਆ ਘੱਟ ਹੈ, ਕਹੇਂ ਤਾਂ ਪਾਈਆ ਆਪਣੇ ਕੋਲੋਂ ਪਾ ਕੇ ਪੂਰਾ ਕਰ ਦਿਆਂ?" ਉਸ ਦਾ ਮਤਲਬ ਸੀ ਕਿ ਅੱਠ ਖੇਸਾਂ ਲਈ ਸੂਤ ਦੀ ਲੋੜੀਂਦੀ ਮਾਤਰਾ ਤੋਂ 250 ਗ੍ਰਾਮ ਘੱਟ ਹੈ। "ਪੂਰਾ ਤਾਂ ਕਰ ਦੇ, ਪਰ ਪੁਰਾਣੇ ਲੋਹਗੜ੍ਹ ਦਾ ਸੂਤ ਨਹੀਂ ਪਾਉਣਾ ਮੈਂ।" ਨਾਨੀ ਨੇ ਉਸ ਤੋਂ ਅੱਟੀਆਂ ਫੜ ਲਈਆਂ। "ਨਹੀਂ ਅੰਮਾ ਜੀ, ਜੇ ਨਵਾਂ ਕਹਾਂਗੇ ਤਾਂ ਨਵਾਂ ਹੀ ਦਿਆਂਗੇ, ਨਵੇਂ ਦੇ ਹੀ ਪੈਸੇ ਲਵਾਂਗੇ, ਰੱਬ ਨੂੰ ਜਾਨ ਦੇਣੀ ਹੈ।" ਇਲਮਦੀਨ ਇੱਕ ਜੁਲਾਹਾ ਸੀ, ਜਿਸ ਦੀ ਖੱਡੀ ਦਿਨ ਰਾਤ ਚੱਲਦੀ ਰਹਿੰਦੀ ਸੀ। "ਨਾਨੀ, ਇਲਮਾ ਚਾਚਾ ਇਸ ਸੂਤ ਤੋਂ ਖੇਸ ਕਿਵੇਂ ਬਣਾਏਗਾ?" ਅਸੀਂ ਨਾਨੀ ਤੋਂ ਪੁੱਛਦੇ। ਉਹ ਦੱਸਦੀ ਕਿ ਉਸ ਸੂਤ ਤੋਂ ਤਾਣੀ ਬਣਾਵੇਗਾ, ਫਿਰ ਤਾਣਾ ਤੇ ਪੇਟਾ ਮਿਲ ਕੇ ਖੇਸ ਬਣਾਉਣਗੇ। ਇੱਕ ਹਫ਼ਤੇ ਪਿੱਛੋਂ ਇਲਮਦੀਨ ਦੀ ਹੱਟੀ ਤੋਂ ਖੇਸ ਤੁਲਵਾ ਕੇ ਲਿਆਂਦੇ ਗਏ। ਡੱਬੀਆਂ ਵਾਲੇ ਖੇਸ ਨਾਨੀ ਨੇ ਘਰ ਲਿਆ ਕੇ ਵਿਚਾਲਿਓਂ ਸੀਤੇ। ਅਸੀਂ ਹੈਰਾਨ ਹੁੰਦੇ ਕਿ ਇਲਮੇ ਚਾਚੇ ਨੇ ਇਹ ਛੋਟੇ ਕਿਉਂ ਬਣਾ ਦਿੱਤੇ, ਚੌੜੇ ਕਿਉਂ ਨਾ ਬਣਾਏ? ਸਾਡੀ ਨਾਨੀ ਨੂੰ ਕਿੰਨੀ ਦੇਰ ਲੱਗ ਗਈ ਇਹਨਾਂ ਨੂੰ ਸਿਉਂਦਿਆਂ। ਨਾਨੀ ਦੀ ਨਜ਼ਰ ਵੀ ਘੱਟ ਸੀ, ਇਸ ਲਈ ਹਰ ਵਾਰ ਸੂਈ ਵਿੱਚ ਧਾਗਾ ਪਾਉਣ ਦੀ ਜ਼ਿੰਮੇਵਾਰੀ ਸਾਨੂੰ ਹੀ ਨਿਭਾਉਣੀ ਪੈਂਦੀ। ਕਦੇ ਖੇਡ ਛੱਡਣੀ ਪੈਂਦੀ ਤੇ ਕਦੇ ਪੜ੍ਹਾਈ। ਖੇਸ ਸੀਤੇ ਗਏ ਤੇ ਫਿਰ ਕਿੰਨੇ ਦਿਨ ਲੱਗ ਗਏ ਨਾਨੀ ਨੂੰ ਉਹਨਾਂ ਦੇ ਬੰਬਲ ਵੱਟਣ ਵਿੱਚ। ਜਿੰਨੀ ਦੇਰ ਖੇਸਾਂ ਉੱਪਰ ਕੰਮ ਚੱਲਦਾ ਰਿਹਾ, ਨਾਨੀ ਨੇ ਜਾਣ ਦਾ ਨਾਂ ਨਾ ਲਿਆ। ਮੈਨੂੰ ਨਾਨੀ ਤੋਂ ਹਰ ਰੋਜ਼ ਇੱਕ ਕਹਾਣੀ ਸੁਣਨ ਨੂੰ ਮਿਲਦੀ। ਓਦਾਂ ਮੰਮੀ ਤੇ ਨਾਨੀ ਪਤਾ ਨਹੀਂ ਕਿਹਦੀਆਂ ਕਿਹੜੀਆਂ ਗੱਲਾਂ ਕਰਦੀਆਂ ਰਹਿੰਦੀਆਂ ਦੇਰ ਰਾਤ ਤੱਕ। ਸਾਨੂੰ ਉਹਨਾਂ ਦੀ ਕੋਈ ਸਮਝ ਨਹੀਂ ਸੀ ਪੈਂਦੀ। ਨਵੇਂ ਖੇਸਾਂ ਵਿੱਚ ਸੌਣ ਦਾ ਚਾਅ ਵੀ ਵੱਖਰਾ ਸੀ। ਡੱਬੀਆਂ ਵਾਲੇ ਖੇਸਾਂ ਚੋਂ ਝਰ ਕੇ ਆਉਣ ਵਾਲੀ ਰੋਸ਼ਨੀ ਹੁਣ ਖਾਨਿਆਂ ਵਿੱਚ ਵੰਡੀ ਜਾਪਦੀ ਸੀ ਤੇ ਨਾਨੀ ਦਾ ਚਰਖਾ ਕੰਧ ਨਾਲ ਲੱਗਿਆ ਚੁੱਪਚਾਪ ਸੁੱਤਾ ਪਿਆ ਸੀ। ਸੋ ਇਹ ਸੀ ਮੇਰੀ ਕਹਾਣੀ, ਨਾਨੀ ਦਾ ਚਰਖਾ।